ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ। ਅੱਜ ਗੱਲ ਕਰਾਂਗੇ ਜੀ ਆਪਾਂ ਸ਼ਰਾਬ ਤੇ ਨਸ਼ੇ ਬਾਰੇ। ਹਨਾ, ਤੁਹਾਨੂੰ ਪਤਾ ਹੀ ਹੈ ਵੀ ਸ਼ਰਾਬ ਤੇ ਨਸ਼ੇ ਨੇ ਕਈ ਘਰ ਹੈ ਜਿਹੜੇ ਬਰਬਾਦ ਕਰਤੇ, ਹੱਸਦੀ ਖੇਡਦੀ ਜ਼ਿੰਦਗੀ ਲੋਕਾਂ ਦੀ ਜਿਹੜੀ ਸੱਤਿਆਨਾਸ਼ ਹੋ ਚੁੱਕੀ ਹੈ। ਇਹਦੇ ਨਾਲ ਬੱਚਿਆਂ ਦਾ ਤੇ ਘਰ ਵਾਲੀਆਂ ਦਾ, ਜਿਹੜੀ ਉਹ ਔਰਤ ਉਸ ਨਸ਼ੇ ਕਰਨ ਦੇ ਆਦੀ ਬੰਦੇ ਨਾਲ ਵਿਆਹੀ ਜਾਂਦੀ ਹੈ ਨਾ, ਉਹਦਾ ਬਹੁਤ ਬੁਰਾ ਹਾਲ ਹੁੰਦਾ ਹੈ। ਇਹ ਗੱਲ ਉਹੀ ਜਾਣਦਾ ਹੈ ਜੀ ਜਿਸ ਦੇ ਨਾਲ ਬੀਤਦੀ ਹੈ, ਹਨਾ। ਦੂਸਰਾ ਇਨਸਾਨ ਸਿਰਫ ਉਸ ਤਕਲੀਫ ਦਾ ਅੰਦਾਜ਼ਾ ਨਹੀਂ ਲਗਾ ਸਕਦਾ, ਹਮਦਰਦੀ ਜਤਾ ਸਕਦਾ ਹੈਗਾ ਜਾਂ ਫਿਰ ਉਹ ਨਾ ਕਹਿ ਦਿੰਦੇ ਇੱਕ ਫਾਰਮੈਲਿਟੀ ਕਰ ਸਕਦਾ, ਪਰ ਉਹ ਦਰਦ ਨੂੰ ਕੋਈ ਵੀ ਸਮਝਦਾ ਜਿਸ ਇਨਸਾਨ ਦਾ ਵਾਹ ਇਹੋ ਜਿਹੇ ਇਨਸਾਨਾਂ ਨਾਲ ਪੈਂਦਾ ਹੈ, ਹਨਾ। ਤੇ ਸ਼ਰਾਬ, ਆਂਡਾ, ਮੀਟ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਘਰੋਂ ਚਲਾ ਜਾਵੇ, ਹਨਾ, ਜ਼ਿਆਦਾਤਰ ਔਰਤਾਂ ਹੀ ਚਾਹੁੰਦੀਆਂ ਜੀ, ਬੰਦੇ ਤਾਂ ਕੋਈ ਵੀ ਨਹੀਂ ਚਾਹੁੰਦਾ ਕਿਉਂਕਿ ਸਾਰੇ ਇਹਨਾਂ ਚੀਜ਼ਾਂ ਦੇ ਸ਼ੌਕੀਨ ਹੁੰਦੇ ਆ ਨਾ। ਤਾਂ ਉਹਨਾਂ ਮੇਰੀਆਂ ਭੈਣਾਂ ਨੂੰ ਆਪਾਂ ਅੱਜ ਇੱਕ ਤਰੀਕਾ ਦੱਸਾਂਗੇ ਜਿਸ ਨੂੰ ਅਪਣਾਉਣ ਦੇ ਨਾਲ ਤੁਹਾਡੇ ਘਰੋਂ ਨਸ਼ਾ, ਦਾਰੂ, ਆਂਡਾ, ਮੀਟ ਅਜਿਹਾ ਸਭ ਕੁਛ ਦਾ ਸਫਾਇਆ ਜਿਹੜਾ ਹੋ ਜਾਵੇਗਾ। ਤੁਸੀਂ ਸੱਚੀ ਨੀਤ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਕਰਨੀਆਂ ਨੇਗੀਆਂ। ਤੁਸੀਂ ਆਪਣੇ ਘਰ ਦੇ ਵਿੱਚ ਜੀ ਅਖੰਡ ਜੋਤ ਹੈ ਜਿਹੜੀ ਲਗਾਉਣੀ ਸ਼ੁਰੂ ਕਰਨੀ ਹੈ ਤੇ ਇਹ ਜੋਤ ਹੈ ਜਿਹੜੀ ਬੁਝਣੀ ਨਹੀਂ ਚਾਹੀਦੀ। ਅਖੰਡ ਦਾ ਮਤਲਬ ਹੀ ਇਹ ਹੁੰਦਾ ਵੀ ਅਖੰਡ ਜੋਤ ਹੈ ਜਿਹੜੀ ਲਗਾਤਾਰ ਚੱਲੇ, ਹਨਾ। ਹੁਣ ਅਖੰਡ ਜੋਤ ਹੈ ਜਿਹੜੀ ਤੁਸੀਂ ਜਾਂ ਤਾਂ ਮਿੱਟੀ ਦੇ ਭਾਂਡੇ ਦੇ ਵਿੱਚ ਲਗਾਉਣੀ ਹੈ ਜੀ, ਠੀਕ ਹੈ, ਜਾਂ ਫਿਰ ਪਿੱਤਲ ਦਾ ਭਾਂਡਾ ਹੋਣਾ ਚਾਹੀਦਾ ਜਿਹਦੇ ਵਿੱਚ ਲਗਾਉਣੀ ਹੈ। ਪਿੱਤਲ ਦੀ ਜੋਤ ਵੀ ਬਾਜ਼ਾਰ ਦੇ ਵਿੱਚੋਂ ਬਣੀ ਬਣਾਈ ਮਿਲ ਜਾਂਦੀ ਹੈ ਤੇ ਤੁਸੀਂ ਲੈ ਸਕਦੇ ਹੋ। ਮਿੱਟੀ ਦਾ ਵੀ ਤੁਸੀਂ ਕਾਫੀ ਵੱਡਾ ਦੀਵਾ ਜਿਹੜਾ ਲੈਣਾ ਹੋਊਗਾ ਤਾਂ ਕਿ ਜੋਤ ਦੇ ਵਿੱਚ ਘਿਓ ਆ ਕਿਲੋ ਜਾਂ ਅੱਧਾ ਕਿਲੋ ਆ ਜਿਹੜਾ ਪੈ ਸਕੇ ਤੇ ਉਹ ਲੌਂਗ ਟਾਈਮ ਚੱਲ ਸਕੇ। ਤੁਸੀਂ ਘਰ ਤੋਂ ਬਾਹਰ ਵੀ ਜਾਂਦੇ ਹੋ ਤਾਂ ਤੁਹਾਨੂੰ ਪਿੱਛੋਂ ਮਤਲਬ ਚਿੰਤਾ ਨਾ ਰਵੇ, ਹਨਾ, ਵੀ ਮੇਰੀ ਜੋਤ ਜਿਹੜੀ ਬੁਝ ਜੂਗੀ। ਅਖੰਡ ਜੋਤ ਜਗਾਉਣੀ ਹੈ ਜੀ, ਸੁਬਾਹ ਸ਼ਾਮ ਧੂਫ ਕਰਨੀ ਹੈ ਤੇ ਪਹਿਲੀ ਪੌੜੀ ਦਾ ਤੁਸੀਂ ਪਾਠ ਕਰਨਾ ਸੁਬਾਹ ਵੀ ਤੇ ਸ਼ਾਮ ਵੀ। ਇਹ ਤੁਸੀਂ ਲਗਾਤਾਰ ਤਿੰਨ ਮਹੀਨੇ ਕਰਨਾ ਜੀ। ਤਿੰਨ ਮਹੀਨੇ ਕਰਨ ਨਾਲ ਤੁਹਾਡੇ ਘਰੋਂ ਕੋਈ ਵੀ ਬੰਦਾ ਨਸ਼ਾ ਕਰਦਾ ਹੈ, ਕੋਈ ਵੀ ਦਾਰੂ ਹੈ, ਕੋਈ ਵੀ ਅੰਡਾ ਹੈ, ਕੋਈ ਵੀ ਮੀਟ ਹੈ, ਸ਼ਰਤੀਆ ਹੀ ਨਿਕਲ ਜਾਵੇਗਾ ਤੇ ਤੁਹਾਡਾ ਘਰ ਹੈ ਜਿਹੜਾ ਸਵਰਗ ਬਣ ਜਾਵੇਗਾ। ਇਹ ਕੋਸ਼ਿਸ਼ ਘਰ ਦੀ ਸੁਹਾਣੀ ਜਾਂ ਔਰਤ ਨੂੰ ਹੀ ਕਰਨੀ ਪੈਣੀ ਹੈ ਜੀ, ਕਿਉਂਕਿ ਸਾਰਿਆਂ ਤੋਂ ਜ਼ਿਆਦਾ ਪ੍ਰੋਬਲਮ ਹੈ ਜਿਹੜੀ ਔਰਤਾਂ ਨੂੰ ਹੀ ਹੁੰਦੀ ਆ। ਇਸ ਕਰਕੇ ਵੀ ਔਰਤਾਂ ਇਹਨਾਂ ਚੀਜ਼ਾਂ ਵੱਲ ਥੋੜ੍ਹਾ ਜਿਹਾ ਧਿਆਨ ਦੇਣ ਤੇ ਤੁਹਾਨੂੰ ਮੁਸ਼ਕਲ ਤਾਂ ਜ਼ਰੂਰ ਆਵੇਗੀ, ਪਰ ਜਿਹੜੇ ਹਾਲਾਤ ਆਪਣੇ ਪਰਿਵਾਰ ਦੇ ਬਣ ਜਾਂਦੇ ਆ ਹਨਾ, ਉਸ ਤੋਂ ਤਾਂ ਕਿਤੇ ਬੈਟਰ ਹੈ ਜੀ। ਇੱਕ ਵਾਰ ਤੁਸੀਂ ਜੋਤ ਲਗਾਉਣੀ ਸ਼ੁਰੂ ਕਰੋ, ਤੁਹਾਡਾ ਘਰ ਆ ਜਿਹੜਾ ਤੁਹਾਨੂੰ ਪਹਿਲੇ ਮਹੀਨੇ ਹੀ ਫਰਕ ਆ ਜਿਹੜਾ ਨਜ਼ਰ ਆਉਣਾ ਸ਼ੁਰੂ ਹੋ ਜਾਊਗਾ ਤੇ ਤੁਹਾਡਾ ਘਰ ਇੱਕ ਸਵਰਗ ਤੋਂ ਘੱਟ ਨਹੀਂ ਬਣਨਾ। ਤੁਸੀਂ ਆਪਣੀ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਹੈ ਜਿਹੜੀ ਆਸਾਨ ਬਣਾ ਸਕਦੇ ਹੋ। ਮੇਰਾ ਇਹ ਖੁਦ ਦਾ ਅਪਣਾਇਆ ਹੋਇਆ ਨੁਕਤਾ ਹੈ ਜੀ, ਜਾਂ ਕਹਿ ਲਓ ਸ਼ਰਤ ਹੈ, ਹਨਾ। ਤੇ ਜੋ ਜਿਸ ਤੁਹਾਨੂੰ ਪਹਿਲਾਂ ਕਿਹਾ ਜਿਸ ਦੇ ਨਾਲ ਬੀਤਦੀ ਆ ਉਸਨੂੰ ਪਤਾ ਹੁੰਦਾ ਹੈ ਨਾ, ਦੂਸਰੇ ਸਿਰਫ ਅੰਦਾਜ਼ੇ ਲਗਾ ਸਕਦੇ ਆ। ਤੇ ਅਜਿਹਾ ਤੁਸੀਂ ਕਰਕੇ ਜ਼ਰੂਰ ਦੇਖੋ। ਧੰਨਵਾਦ।